ਮੀਂਹ ਦਾ ਪਤਾ ਨਹੀਂ ਆ, ਇੱਥੇ ਅੰਦਰੇ ਸੁੱਕਣੇ ਪਾ ਦੇਣੀ ਆ ਦੋ ਕੁ ਤੇ ਕੱਪੜੇ ਆ। ਲੈ ਅੱਜ ਤੇ ਵਹੁਟੀ ਘਰੇ ਹੀ ਆ, ਕੀ ਕਰਨ ਡਈ ਆ? ਹਾਂਜੀ ਆਂਟੀ ਜੀ ਆ ਜਾਓ। ਬਸ ਕੁਛ ਨਹੀਂ, ਕੰਮ ਕਰਨ ਡਈ ਸੀ ਮੈਂ। ਤੇ ਅੱਜ ਤੂੰ ਡਿਊਟੀ ਤੇ ਨਹੀਂ ਗਈ? ਅੱਜ ਨਹੀਂ ਮੈਂ ਗਈ ਡਿਊਟੀ ਤੇ, ਮੈਨੂੰ ਛੁੱਟੀ ਸੀ ਤੇ ਮੈਂ ਸੋਚਿਆ ਚੱਲ ਘਰ ਦੇ ਛੋਟੇ ਮੋਟੇ ਜਿਹੜੇ ਕੰਮ ਆ ਮੈਂ ਕਰ ਲੈਂਦੀ ਆ। ਅੱਛਾ ਛੁੱਟੀ ਆ। ਤੇ ਮੰਮੀ ਕਿੱਥੇ? ਤੇਰੀ ਮੰਮੀ ਨਹੀਂ ਨਜ਼ਰ ਆਉਂਦੀ? ਮੰਮੀ ਮੰਮੀ ਮਾਸੀ ਜੀ ਵੱਲ ਗਏ ਜੇ। ਉਹਨਾਂ ਨੂੰ ਮੈਂ ਕਿਹਾ ਚਲੋ ਅੱਜ ਮੈਨੂੰ ਛੁੱਟੀ ਆ ਤੇ ਮੈਂ ਵਿਹਲੀ ਬੈਠੀ ਆ ਘਰੇ, ਤੇ ਜਾਓ ਤੁਸੀਂ ਹੋ ਆਓ। ਸਾਰਾ ਦਿਨ ਤੇ ਮੰਮੀ ਵਿਚਾਰੇ ਕੰਮ ਕਰਦੇ ਰਹਿੰਦੇ ਆ। ਅੱਛਾ ਮਾਸੀ ਕੋ ਗਈ? ਲੈ ਇੱਕ ਛੁੱਟੀ ਹੀ ਤੈਨੂੰ ਤੇ ਇਹਨੂੰ ਦੱਸ ਮਾਸੀ ਕੋ ਜਾਣ ਦੀ ਜ਼ਿਆਦਾ ਬਈ, ਬੰਦਾ ਲਾਗੋਂ ਕੰਮ ਕਰਾਉਂਦਾ ਨਾ ਧੀ ਦੇ। ਨਾ ਨਾ ਆਂਟੀ ਜੀ, ਮੇਰੇ ਮੰਮੀ ਤੇ ਚੰਗੇ ਹੀ ਬਹੁਤ ਆ, ਉਹ ਤੇ ਸਗੋਂ ਮੇਰੇ ਕੋਲ ਕੋਈ ਕੰਮ ਹੀ ਨਹੀਂ ਕਰਾਉਂਦੇ। ਮੈਂ ਤੇ ਸਵੇਰੇ ਡਿਊਟੀ ਤੇ ਚੱਲ ਜਾਂਦੀ ਆ, ਸਾਰੇ ਘਰ ਦਾ ਕੰਮ ਉਹੀ ਕਰਦੇ ਆ। ਉਹਨਾਂ ਨੇ ਤੇ ਆਉਂਦੇ ਨੂੰ ਮੇਰੇ ਨੂੰ ਚਾਹ ਵੀ ਬਣਾਈ ਹੁੰਦੀ ਆ ਵੀ ਉਹਨੂੰ ਚਾਹ ਪਿਉਣੀ ਆ ਆਉਂਦੇ ਆ। ਪੀ ਕੇ ਸਗੋਂ ਮੈਂ ਇੱਕ ਦੋ ਘੰਟੇ ਆਰਾਮ ਕਰ ਲੈਂਦੀ ਹਾਂ ਤੇ ਫਿਰ ਰਾਤ ਦਾ ਕੰਮ ਰੋਟੀ ਪਾਣੀ ਮੈਂ ਆਪ ਵੇਖ ਲੈਂਦੀ ਆ। ਮੈਨੂੰ ਹੁੰਦਾ ਕਿ ਮੰਮੀ ਸਵੇਰ ਦੇ ਥੱਕ ਜਾਂਦੇ ਆ ਕੰਮ ਕਰ ਕਰਕੇ। ਮੰਮੀ ਤੇ ਕਦੀ ਮੈਨੂੰ ਕੰਮ ਕਰਨ ਨੂੰ ਕਹਿੰਦੇ ਹੀ ਨਹੀਂ ਆ। ਤੇ ਚੱਲ ਪੁੱਤ ਮੈਂ ਇਹ ਕਹਿੰਦੀ ਆ ਵੀ ਅੱਗੋਂ ਪਿੱਛੋਂ ਵੀ ਕਰਦੀ ਆ ਤੇ ਛੁੱਟੀ ਵਾਲੇ ਦਿਨ ਸਗੋਂ ਤੈਨੂੰ ਆਰਾਮ ਕਰਨ ਦਿੰਦੀ ਜੀ। ਸਾਡੇ ਮੰਮੀ ਜੀ ਬਹੁਤ ਚੰਗੇ ਆ। ਉਹ ਤੇ ਮੈਂ ਅੱਜ ਭੇਜਿਆ ਉਹਨਾਂ ਨੂੰ, ਮੈਂ ਕਿਹਾ ਸਾਰਾ ਦਿਨ ਘਰੇ ਬੈਠੇ ਰਹਿੰਦੇ ਹੋ, ਜਾਓ ਅੱਜ ਮਾਸੀ ਜੀ ਉਹਨਾਂ ਵੱਲੋਂ ਹੋ ਆਓ। ਮੈਨੂੰ ਪਤਾ ਵਾ ਚੰਗੀ ਤੇ ਬਥੇਰੀ ਆ ਉਹ, ਤੇ ਤਾਂ ਹੀ ਚੰਗੀ ਆ ਨਾ ਪੁੱਤ, ਤੂੰ ਚੰਗੀ ਆ ਤੇ। ਆਹੋ ਤੇਰੇ ਵਰਗੀ ਧੀ ਕਿਤੇ ਘਰ ਘਰ ਰੱਖੀ ਆ। ਸੱਚੀ ਮੈਂ ਤੇ ਆਪਣੇ ਘਰੇ ਵੀ ਤੇਰੀਆਂ ਹੀ ਸਿਫਤਾਂ ਕਰਦੀ ਰਹਿੰਦੀ ਆ। ਤੂੰ ਬਹੁਤ ਚੰਗੀ ਆ, ਹੈਂ, ਮੈਨੂੰ ਤੂੰ ਬੜੀ ਪਿਆਰੀ ਲੱਗਦੀ ਆ। ਵੇਖ ਲਾ ਤੂੰ ਡਿਊਟੀ ਵੀ ਕਰਦੀ ਆ, ਘਰ ਦਾ ਕੰਮ ਵੀ ਕਰਦੀ ਆ ਆ ਕੇ, ਹੈਂ। ਤੇਰੇ ਵਰਗੀ ਧੀ ਨਾ ਰੱਬ ਸਾਰਿਆਂ ਨੂੰ ਦੇਵੇ। ਆਹ ਇੱਕ ਮੇਰੀ ਨੂੰਹ। ਵੇਖੋ ਆਂਟੀ ਜੀ, ਉਹ ਤਾਂ ਚੰਗੇ ਦੀ ਕਿਹੜੀ ਗੱਲ ਆ, ਮੰਮੀ ਜੀ ਮੇਰੇ ਨਾਲ ਬਹੁਤ ਕਰਦੇ ਆ ਤੇ ਮੇਰਾ ਵੀ ਤੇ ਫਿਰ ਫਰਜ਼ ਬਣਦਾ ਹੈ ਨਾ ਕਿ ਮੈਂ ਵੀ ਉਹਨਾਂ ਨੂੰ ਆਪਣੀ ਮਾਂ ਬਣਾ ਕੇ ਰੱਖਾਂ। ਕਿਉਂ ਆਂਟੀ ਜੀ, ਕੀ ਹੋ ਗਿਆ? ਇੰਨੇ ਦੁਖੀ ਕਿਉਂ ਹੋ ਗਏ ਜੀ ਆਪਣੀ ਨੂੰਹ ਤੋਂ? ਕੀ ਦੱਸਾਂ ਪੁੱਤ, ਉਹਦਾ ਤੇ ਬਸ ਇਹੋ ਕੁਛ ਹੀ ਚੱਲਦਾ ਰਹਿੰਦਾ, ਕਿਸੇ ਕੰਮ ਦਾ ਉਹਨੂੰ ਚੱਜ ਨਹੀਂ। ਐਡੀ ਕਿਤੇ ਨਿਕੰਮੀ ਆ, ਕੋਈ ਕੰਮ ਨਹੀਂ ਚੱਜ ਦਾ ਕਰਦੀ। ਜੇ ਕਿਤੇ ਆਟਾ ਗੁੰਨਣ ਨੂੰ ਕਹਿ ਦੋ ਤੇ ਅੱਧਾ ਆਟਾ ਪਰਾਤ 'ਚ ਤੇ ਅੱਧਾ ਸਲੈਬ ਤੇ ਡੋਲਿਆ ਹੁੰਦਾ ਵਾ, ਹੈਂ। ਜੇ ਕਿਤੇ ਕਹਿ ਦਈਏ ਘੁੱਟ ਚਾਹ ਪਿਆ ਦੇ ਤੇ ਪਿੰਗਲ ਜੀ ਬਣਾ ਕੇ ਮੱਥੇ ਮਾਰਦੀ ਓ। ਕਿਸੇ ਕੰਮ ਦਾ ਚੱਜ ਹੀ ਨਹੀਂ। ਤੇ ਜੇ ਕੱਪੜੇ ਕਹੀਏ ਧੋ ਦੇ ਤੇ ਕੱਪੜੇ ਇਦਾਂ ਧੋਂਦੀ ਕਿਤੇ ਉਹ ਆਕੜੇ ਹੀ ਰਹਿੰਦੇ, ਸਰਫ ਹੀ ਨਹੀਂ ਕੱਢਦੀ ਵਿੱਚੋਂ। ਪਹਿਲਾਂ ਜ਼ਿਆਦੀ ਪਾ ਲੈਂਦੀ ਆ, ਬਾਅਦ 'ਚ ਕੱਢਣੀ ਨਹੀਂ ਆਉਂਦੀ। ਆਹ ਬੜਾ ਦੁਖੀ ਕਰਦੀ ਉਹ ਸੱਚੀ, ਕਿਸੇ ਕੰਮ ਦਾ ਚੱਜ ਨਹੀਂ। ਰੋਟੀ ਪਾਣੀ ਤੇ ਉਹ ਕਿਸੇ ਕੰਮ ਦਾ ਨਹੀਂ ਬਣਾਉਂਦੀ, ਕਦੀ ਸਬਜ਼ੀ 'ਚ ਮਿਰਚ ਘੱਟ ਤੇ ਕਦੀ ਵੱਧ ਪਾ ਦਿੰਦੀ ਹੈ। ਤੁਸੀਂ ਉਹਨੂੰ ਪਿਆਰ ਨਾਲ ਸਮਝਾਓ ਵੀ ਧੀਏ ਵੇਖ ਘਰ ਦੇ ਕੰਮ ਇੱਦਾਂ ਨਹੀਂ ਇੱਦਾਂ ਕਰ। ਜੇ ਤੁਸੀਂ ਪਿਆਰ ਨਾਲ ਸਮਝਾਓਗੇ ਤੇ ਭਲਾ ਕਿਉਂ ਨਹੀਂ ਸਮਝੂਗੀ? ਜੇ ਉਹ ਮੰਨ ਲਓ ਆਟਾ ਇੱਦਾਂ ਗੁੰਨਦੀ ਹੈ ਤੇ ਤੁਸੀਂ ਕਹੋ ਵੀ ਇੱਦਾਂ ਨਹੀਂ ਇੱਦਾਂ ਕਰ ਲਾ, ਹੈ ਨਾ। ਕੱਪੜੇ ਜਿੱਦਾਂ ਧੋਂਦੀ ਆ, ਤੁਹਾਨੂੰ ਜਿੱਦਾਂ ਪਸੰਦ ਆ ਤੁਸੀਂ ਉੱਦਾਂ ਕਹੋ ਵੀ ਇੱਦਾਂ ਨਹੀਂ ਮੈਨੂੰ ਸਹੀ ਲੱਗਦੇ, ਤੂੰ ਇੱਦਾਂ ਧੋ ਲਾ।
ਜੇ ਨਹੀਂ ਉਹਨੂੰ ਆਉਂਦੀ ਜਾਚ ਤੇ ਤੁਸੀਂ ਆਪ ਕਰਕੇ ਦੱਸੋ ਉਹਨੂੰ ਕੰਮ ਵੀ ਇੱਦਾਂ ਕਰ ਲਾ। ਹੁਣ ਸਾਡੇ ਮੰਮੀ ਜੀ ਆ ਨਾ, ਜੇ ਮੇਰਾ ਕੰਮ ਨਹੀਂ ਉਹਨਾਂ ਨੂੰ ਪਸੰਦ ਆਉਂਦਾ ਤੇ ਮੈਨੂੰ ਆਪ ਕਰਕੇ ਦੱਸਦੇ ਆ ਕਿ ਸਿਮਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰ ਲਾ। ਹਾਂ, ਵੇਖੋ ਆਂਟੀ ਜੀ, ਜੇ ਆਪਾਂ ਨੂੰਹ ਨੂੰ ਪਿਆਰ ਨਾਲ ਸਮਝਾਈਏ ਨਾ ਤੇ ਨੂੰਹਾਂ ਸਮਝਦੀਆਂ ਨੇ। ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਤੇ ਕੁੜੀਆਂ ਹੈਗੀਆਂ, ਐਡੀ ਤਾਂ ਗੱਲ ਹੀ ਨਹੀਂ ਆ ਕਿ ਉਹ ਤੁਹਾਡੀ ਗੱਲ ਨਾ ਸਮਝੂਗੀ, ਹੈ ਨਾ? ਐਡੀ ਬੇਵਕੂਫ ਥੋੜ੍ਹੀ ਆ। ਜੇ ਤੁਸੀਂ ਪਿਆਰ ਨਾਲ ਸਮਝਾਓ ਤੇ ਸਮਝੂਗੀ। ਉਹ ਬਥੇਰਾ ਸਮਝਾ ਕੇ ਵੇਖਿਆ ਪੁੱਤ, ਉਹਨੂੰ ਨਹੀਂ ਸਮਝ ਲੱਗਦੀ। ਤੇਰੇ ਵਰਗੀ ਧੀ ਥੋੜ੍ਹੀ ਆ ਜਿਹਨੂੰ ਸਮਝਾਇਆ ਸਮਝ ਲੱਗ ਜਾਣੀ ਆ, ਉਹਨੂੰ ਨਹੀਂ ਲੱਗਦੀ। ਕੋਈ ਗੱਲ ਨਹੀਂ ਆਂਟੀ ਜੀ, ਇੱਕ ਵਾਰੀ ਦੋ ਵਾਰੀ ਪਿਆਰ ਨਾਲ ਸਮਝਾਓ, ਜ਼ਰੂਰ ਸਮਝੂਗੀ। ਐਡੀ ਕੋਈ ਪਾਗਲ ਨਹੀਂ ਹੁੰਦੀ, ਹਰ ਕੋਈ ਕੁੜੀ ਅੱਜ ਕੱਲ੍ਹ ਪੜ੍ਹੀ ਲਿਖੀ ਆ। ਚੱਲ ਕੋਈ ਨਹੀਂ, ਤੂੰ ਮੇਰਾ ਪੁੱਤ ਕਹਿੰਦੀ ਆ ਤੇ ਮੈਂ ਫੇਰ ਸਮਝਾ ਕੇ ਵੇਖ ਲੂੰਗੀ। ਨਾਲੇ ਆਂਟੀ ਜੀ ਮੇਰੀ ਗੱਲ ਸੁਣੋ, ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ ਵਾ, ਦੱਸ। ਤੁਸੀਂ ਆਪਣੀ ਨੂੰਹ ਦੀਆਂ ਚੁਗਲੀਆਂ ਮੇਰੇ ਕੋਲ ਕੀਤੀਆਂ, ਹੁਣ ਮੈਂ ਚਾਹਾਂ ਇਹਨੂੰ ਇੱਥੇ ਗੱਲ ਨੂੰ ਸੁੱਟ ਦੇਵਾਂ ਤੇ ਚਾਹੇ ਮੈਂ ਦਸਾਂ ਘਰਾਂ 'ਚ ਇਸ ਗੱਲ ਦਾ ਢੰਡੋਰਾ ਪਿੱਟ ਦੇਵਾਂ, ਤੇ ਬਦਨਾਮੀ ਕਿਹਦੀ ਹੋਊਗੀ? ਤੁਹਾਡੀ ਨੂੰਹ ਦੀ। ਤੇ ਕੁਝ ਲੋਕੀ ਤੁਹਾਨੂੰ ਮਾੜਾ ਕਹਿਣਗੇ ਤੇ ਕੁਝ ਤੁਹਾਡੀ ਨੂੰਹ ਨੂੰ ਕਹਿਣਗੇ। ਵੇਖੋ, ਇਸ ਤਰ੍ਹਾਂ ਕੋਈ ਗੱਲ ਦਾ ਹੱਲ ਨਹੀਂ ਹੋਇਆ। ਇਹੋ ਗੱਲ ਤੁਸੀਂ ਘਰ ਜਾ ਕੇ ਆਪਣੀ ਨੂੰਹ ਨੂੰ ਪਿਆਰ ਨਾਲ ਸਮਝਾਓ, ਨਾਲੇ ਤੇ ਆਪਣੀ ਨੂੰਹ ਨੂੰ ਤੁਸੀਂ ਸਮਝਾਓਗੇ ਤੇ ਉਹ ਸੁਧਰ ਜੂਗੀ, ਨਾਲੇ ਤੁਹਾਡੀ ਮਨਪਸੰਦ ਦਾ ਕੰਮ ਕਰਨ ਲੱਗ ਜੂਗੀ। ਤੁਸੀਂ ਉਹਦੀ ਗੱਲ ਮੇਰੇ ਕੋਲ ਕੀਤੀ ਆ ਕੇ, ਹਨਾ? ਮੇਰੇ ਕੋਲ ਗੱਲ ਕੀਤੀ ਆ ਤੇ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਮੈਂ ਤਾਂ ਇੱਥੇ ਹੀ ਸੁੱਟ ਦੇਣੀ ਆ। ਹਾਂ ਪੁੱਤ, ਇਹ ਤੇ ਗੱਲ ਵਾਕਿਆ ਤੇਰੀ ਸਹੀ ਆ। ਹੁਣ ਮੈਂ ਤੇਰੇ ਕੋਲ ਗੱਲ ਕੀਤੀ ਆ ਤੇ ਤੂੰ ਚੱਲ ਗਾਂਹ ਨਹੀਂ ਕਰਨੀ, ਹਨਾ? ਤੂੰ ਪੜ੍ਹੀ ਲਿਖੀ ਧੀ ਆ ਮੇਰੀ। ਤੇ ਜੇ ਮੈਂ ਕਿਸੇ ਹੋਰ ਕੇ ਕੋ ਕਰਦੀ ਤੇ ਉਹਨੇ ਤੇ ਚਾਰ ਬਣਾ ਬਣਾ ਕੇ ਉਹਨੂੰ ਦੱਸਣੀਆਂ ਸੀ ਨਾ, ਨਾਲੇ ਮੇਰੀ ਨੂੰਹ ਨੂੰ ਦੱਸਦੀ, ਸਾਡੇ ਘਰ ਲੜਾਈ ਪੈਂਦੀ, ਮੇਰਾ ਪੁੱਤ ਮੇਰੇ ਨਾਲ ਲੜਦਾ, ਹਨਾ? ਤੇ ਨਾਲੇ ਲੋਕਾਂ 'ਚ ਮੇਰੀ ਬਦਨਾਮੀ ਹੁੰਦੀ। ਸਹੀ ਕਿਹਾ ਧੀਏ ਤੂੰ। ਨਾਲੇ ਨਾ ਆਪਣੀ ਨੂੰਹ ਦੀ ਵੀ ਸਿਫਤ ਕਰਨੀ ਚਾਹੀਦੀ ਹੈ, ਫਿਰ ਹੀ ਨੂੰਹਾਂ ਧੀਆਂ ਖੁਸ਼ ਹੁੰਦੀਆਂ। ਹਾਂ, ਜੇ ਆਪਾਂ ਨੂੰਹ ਦੇ ਸਾਹਮਣੇ ਦੂਜਿਆਂ ਦੀਆਂ ਨੂੰਹਾਂ ਦੀਆਂ ਹੀ ਸਿਫਤਾਂ ਕਰਦੇ ਰਵਾਂਗੇ ਤੇ ਫਿਰ ਨੂੰਹ ਵੀ ਚਿੜ ਖਾਂਦੀ ਆ ਵੀ ਰੋਟੀ ਪਾਣੀ ਮੇਰੇ ਕੋਲ ਖਾਂਦੀ ਆ ਬੁੜੀ ਤੇ ਸਿਫਤਾਂ ਲੋਕਾਂ ਦੀਆਂ ਨੂੰਹਾਂ ਦੀਆਂ ਕਰਦੀ। ਆਂਟੀ ਜੀ, ਤੋੜਨ ਵਾਲੇ ਬੜੇ ਮਿਲ ਜਾਂਦੇ ਨੇ, ਜੋੜਨ ਵਾਲਾ ਕੋਈ ਕੋਈ ਮਿਲਦਾ ਆ। ਤੇ ਆਪਣੀ ਨੂੰਹ ਦੀ ਨਾ ਘਰ ਘਰ ਜਾ ਕੇ ਬੇਇੱਜ਼ਤੀ ਨਾ ਕਰਿਆ ਕਰੋ। ਹਾਂ, ਉਹਨੂੰ ਪਿਆਰ ਨਾਲ ਸਮਝਾਓ, ਉਹਨੇ ਆਪੇ ਸਮਝ ਜਾਣਾ ਹੈ। ਚੱਲ ਅੱਜ ਤੋਂ ਨਹੀਂ ਮੈਂ ਕੰਮ ਕਰਦੀ ਤੇ ਨਾਲੇ ਮੈਂ ਉਹਨੂੰ ਪਿਆਰ ਨਾਲ ਸਮਝਾਇਆ ਕਰੂੰਗੀ। ਜਾਓ ਤੇ ਉਹਨੂੰ ਪਿਆਰ ਨਾਲ ਸਮਝਾਇਓ, ਵੇਖਿਓ ਉਹਨੇ ਤੁਹਾਡੀ ਹਰ ਗੱਲ ਮੰਨ ਲੈਣੀ ਆ। ਹਾਂ, ਵੇਖ ਲਓ, ਆਂਟੀ ਦਾ ਨਾ ਕੋਈ ਹਾਲ ਨਹੀਂ ਹੈ। ਆਂਟੀ ਆ ਕੇ ਮੇਰੇ ਕੋਲ ਚੁਗਲੀਆਂ ਕਰਨ ਲੱਗ ਗਈ ਆ। ਇਹ ਨਹੀਂ ਆਂਟੀ ਨੇ ਸੋਚਿਆ ਕਿ ਮੈਂ ਆਪਣੀ ਘਰ ਦੀ ਨੂੰਹ ਧੀ ਦੀ ਚੁਗਲੀ ਕਰਨ ਡਈ ਆ, ਤੇ ਸਿਮਰ ਨੇ ਜੇ ਅੱਗੇ ਦੱਸੀ ਤੇ ਅਗਲੇ ਨੇ ਗਾੜੀ ਅਗਲੇ ਨੂੰ ਦੱਸੀ, ਏਦਾਂ ਗੱਲ ਪਹੁੰਚਦੀ ਪਹੁੰਚਦੀ ਸਾਰੇ ਮਹੱਲੇ 'ਚ ਫੈਲ ਜਾਣੀ ਆ ਤੇ ਬਦਨਾਮੀ ਕਿਹਦੀ ਹੋਣੀ ਆ? ਸਾਡੀ ਨੂੰਹ ਦੀ। ਪਤਾ ਨਹੀਂ ਇਹ ਕਿਉਂ ਇਦਾਂ ਹੁੰਦਾ ਆ, ਸੱਸਾਂ ਨੂੰ ਹਮੇਸ਼ਾ ਗਵਾਂਢੀਆਂ ਦੀ ਨੂੰਹ ਕਿਉਂ ਚੰਗੀ ਲੱਗਦੀ ਆ ਤੇ ਆਪਣੀ ਬੁਰੀ ਲੱਗਦੀ ਆ।